ਲਓ ਵੀ ਮਿੱਤਰ ਪਿਆਰੋ, ਟਰੈਕਟਰ ਦਿਖਾਵਾਂਗੇ ਦੋ, ਇੱਕ ਉੱਚਾ ਮਾਡਲ ਹੈ, ਇੱਕ ਨੀਵਾਂ ਮਾਡਲ ਹੈ, ਦੋਨੇ ਸੋਨਾਲੀਕਾ ਹੈ ਤੇ ਪੂਰੇ ਭਾਅ ਵਾਲੇ ਟਰੈਕਟਰ ਦਿਖਾਵਾਂਗੇ। ਢਿੱਲੋਂ, ਇਹਦੇ ਮਾਰ ਪਹਿਲਾਂ ਤਾਂ ਕੈਮਰਾ। 2020 ਮਾਡਲ ਟਰੈਕਟਰ ਹੈ।
ਲੈ ਵੀ ਕਰ ਦੇਣੇ ਸ਼ੁਰੂ ਆਪਾਂ।
ਠੀਕ ਹੈ, 2020 ਮਾਡਲ ਟਰੈਕਟਰ ਹੈ, ਸ਼ਟਲ ਗੇਅਰ ਹੈ, ਸ਼ਟਲ ਸ਼ਿਫਟ ਗੇਅਰ ਹੈ, 3 ਸਪੀਡ ਹੈ, ਹਰੇਕ ਗੇਅਰ 'ਚ ਬੈਕ ਭੱਜਦਾ, ਫੁੱਲ ਟੌਪ ਵਾਲਾ ਮਾਡਲ ਹੈ।
ਅੱਛਾ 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 ਅੱਛਾ।
ਟਾਇਰ ਨਾਲ ਦੇ ਹੈ 25 ਤੋਂ 30 ਪੈਸੇ।
ਅੱਛਾ।
ਠੀਕ ਹੈ, ਪੂਰਾ ਚੰਗਾ, ਇੰਜਨ ਗੇਅਰ ਦਾ ਵੀ ਬਹੁਤ ਵਧੀਆ ਹੈ। ਵੱਡੀ ਗੱਲ 3 ਸਪੀਡ ਦੀ ਆ ਜਾਂਦੀ ਹੈ।
ਅੱਛਾ।
ਅੱਜ ਕੱਲ ਟ੍ਰੈਂਡ ਚੱਲਦਾ, ਇਸ ਤੋਂ ਬਾਅਦ ਸਾਰਾ ਸਿਸਟਮ ਹੀ 3 ਸਪੀਡ ਤੇ ਆ ਜਾਂਦਾ।
ਸਾਰਾ, ਹਾਂ ਹਾਂ, ਹਰੇਕ ਬੰਦਾ ਅੱਜ ਕੱਲ 3 ਸਪੀਡ।
ਠੀਕ ਹੈ, ਹਰੇਕ ਗੇਅਰ ਦੇ ਵਿੱਚ ਬੈਕ ਭੱਜਦਾ। ਇਹ ਹਰ ਇੱਕ ਬੰਦਾ ਅੱਜ ਇਹ ਚੀਜ਼ ਦੀ ਸਹੂਲਤ ਭਾਲਦਾ। ਇੰਜਨ ਗੇਅਰ ਦਾ ਪੂਰਾ ਚੰਗਾ ਹੈ, 20 ਮਾਡਲ ਟਰੈਕਟਰ ਹੈ।
ਆ ਚੇਂਜਰ ਆ ਗਿਆ ਹਨਾ।
ਇਹ ਰੇਸ ਆ ਗਈ, ਪਰਲੇ ਪਾਸੇ ਸ਼ਟਲ ਸ਼ਿਫਟ ਆ ਗਿਆ, 3 ਸਪੀਡ ਆ ਗਿਆ।
ਪਰਲੇ ਪਾਸੇ ਆ ਗਿਆ ਨਾ, ਹਾਂ, 3 ਸਪੀਡ ਆ ਗਿਆ।
ਤੇਲ ਬ੍ਰੇਕਾਂ, reverse PTO, double clutch, full top ਵਾਲਾ ਮਾਡਲ ਹੈ। ਸੋਨਾਲੀਕਾ 750 4 ਸਿਲੰਡਰ ਦੇ ਵਿੱਚ ਆ ਗਿਆ।
ਅੱਛਾ।
ਠੀਕ ਹੈ, 55 HP category ਚ ਆ ਜਾਂਦਾ ਇਹ, ਫੁੱਲ ਸਹੂਲਤਾਂ ਨਾਲ ਲੈਸ ਹੈ।
ਅੱਛਾ ਤੇ ਅੱਛਾ।
ਅੱਜ ਇਹਦੀ ਇੱਕ ਗੱਲ ਹੈ, ਉੱਚਾ ਮਾਡਲ ਘੱਟ ਰੇਟ 'ਚ ਦੇਣਾ,
ਅੱਛਾ, ਰੇਟ ਘੱਟ ਆ ਗਿਆ ਹੈ।
ਰੇਟ ਘੱਟ ਹੈ।
ਨਹੀਂ।
ਸਰਸਾ ਨੰਬਰ ਹੈ, NOC tractor ਦੀ ਮਿਲ ਜਾਣੀ ਹੈ।
HR 24, ਹਾਂ।
HR 24, ਕੀਮਤ ਕੁੱਲ ਹੀ 5 ਲੱਖ ਰੁਪਇਆ ਰੱਖੀ ਹੈ 20 ਮਾਡਲ ਦੀ।
20 ਮਾਡਲ ਦੀ 5 ਲੱਖ, ਠੀਕ ਹੈ।
ਆਪਾਂ 18 ਮਾਡਲ 5.5 ਲੱਖ ਦਾ ਵੇਚਿਆ ਸੀ, ਹਕੀਕਤ ਹੈ, ਝੂਠ ਨਹੀਂ ਮਾਰਦੇ। ਠੀਕ ਹੈ, ਕੱਲੇ ਟਾਇਰਾਂ ਦੀ ਕਮੀ ਆ ਟਰੈਕਟਰ ਨੂੰ,
ਬਾਕੀ ਗੇਅਰ ਇੰਜਨ ਕਿੰਨਾ ਚੰਗਾ Kulveer?
ਓਕਾ ਇਹਨਾਂ ਨੂੰ ਹੁੰਦਾ ਹੀ ਕੁਛ ਨਹੀਂ, ਇੰਜਨ ਗੇਅਰ ਨੂੰ ਇਸ ਟਰੈਕਟਰ ਨੂੰ ਹੁੰਦਾ ਹੀ ਕੁਛ ਨਹੀਂਗਾ।
ਇਹ ਵੀ ਗੱਲ। ਹੂੰ ਹੂੰ
ਠੀਕ ਹੈ, ਬਾਕੀ 4 ਸਿਲੰਡਰ ਦੇ ਵਿੱਚ ਆ ਜਾਂਦਾ, 9-10 ਲੀਟਰ ਮਗਲੈਲ ਪੈਂਦਾ ਇਹਦੇ ਇੰਜਨ 'ਚ।
ਹੂੰ
ਇੰਜਨ ਨੂੰ ਤਾਂ ਇਹਨਾਂ ਦੇ ਹੁੰਦਾ ਹੀ ਕੱਖ ਨਹੀਂ। ਕੰਪਨੀ ਨੇ ਚੀਜ਼ ਹੀ ਬਾਹਲੀ ਵਧੀਆ ਬਣਾਈ ਹੈ, ਫੁੱਲ ਵਧੀਆ ਆਲ ਰਾਊਂਡਰ ਟਰੈਕਟਰ ਹੈ ਇਹ।
ਵਧੀਆ ਬਣਾਤੀ ਯਾਰ ਇਹ ਹਨਾ,
ਜਿਹੜੇ ਕੰਮ 'ਚ ਮਰਜ਼ੀ ਲਾ ਲਾ, ਟਰਾਲੇ ਤੇ ਵੀ ਕੰਮ ਦੇ ਦਿੰਦਾ, ਮਸ਼ੀਨ ਤੇ ਵੀ ਚੜ ਜਾਂਦਾ, ਤੂੜੀ ਵਾਲਾ ਰੀਪਰ ਵੀ ਚਲਾ ਦਿੰਦਾ, ਬਾਹੀ 'ਚ ਵੀ ਕੰਮ ਕਰਦਾ।
ਇਹ ਆਲ ਰਾਊਂਡਰ ਹੀ ਆ ਗਿਆ ਹਨਾ।
ਇਹ ਆਲ ਰਾਊਂਡਰ, ਮੈਂ ਤਾਂ ਇਹਨੂੰ ਆਲ ਰਾਊਂਡਰ ਕਹਿਣਾ ਤੇ ਵਾਕਈ ਹੈਗਾ। ਅੱਜ ਕਈ ਟਰੈਕਟਰਾਂ ਦਾ ਘਮੰਡ ਤੋੜਿਆ ਜਾਂ ਆਹ ਟਰੈਕਟਰ ਨੇ ਤੋੜਿਆ।
ਇਹਦਾ ਐਂ ਆ ਗਿਆ ਨਾ, ਜਿਵੇਂ ਹੁਣ ਕੋਈ ਬੰਦਾ ਲੈ ਜੇ, ਜੇ ਉਹਨੇ ਸਾਈਡ ਬਿਜ਼ਨਸ ਵਾਸਤੇ ਟਰਾਲੇ ਟਰੂਲੇ ਤੇ ਲਾਉਣਾ ਹੋਵੇ ਉੱਥੇ ਵੀ ਚੱਲੀ ਜਾਊਗਾ।
ਹਰ ਇੱਕ ਬੰਦਾ ਦੇਖੋ ਘਰੇ ਨਹੀਂ ਰੋਕਦਾ, ਇਹਨੂੰ ਲੈ ਜਾ, ਅੱਜ ਸੀਜ਼ਨ ਹੈ, ਤੂੜੀ ਤੇ ਲਾ ਲਾ, ਵੱਡੀ ਤੇ ਚੜਾ ਲਾ, ਉਦੋਂ ਬਾਅਦ ਟਰਾਲੇ ਤੇ ਲਾ ਦੇ, ਮਿੱਟੀ ਡੰਪਰ ਤੇ ਕੰਮ ਲਈ ਜਾ, ਇਹਨੂੰ ਹੁੰਦਾ ਹੀ ਯਾਰ ਕੁਛ।
ਕਿਤੇ ਲਾ ਦੇ ਹਨਾ। ਇਹਨੂੰ ਸਾਲ ਭਰ ਅੰਦਰ ਨਾ ਖੜਾ ਤਾਂ ਵੀ ਨਹੀਂ।
ਆਪਾਂ ਕਿਸੇ ਕੰਪਨੀ ਦਾ ਨਾਂ ਨਹੀਂ ਲੈਂਦੇ, ਨਾਮੀ ਕੰਪਨੀ ਸੀ, ਕਹਿੰਦੇ ਜ਼ਿੰਦਗੀ 'ਚ ਫੇਲ ਨਹੀਂ ਹੁੰਦੀ, ਇਹਨੇ ਖੂੰਜੇ ਲਾਤੀ ਫੜ ਕੇ।
ਪੂੰਜੇ ਲਾ ਦੇ।
ਇਹਨਾਂ ਦੇ ਸਾਰੇ ਮਾਡਲ ਹੀ ਚੰਗੇ, 730 ਤੋਂ ਸ਼ੁਰੂ ਹੋ ਜਾਂਦਾ ਇਹ ਤੇ 90 ਹਾਰਸ ਪਾਵਰ ਤੱਕ, ਉਦੋਂ ਉੱਤੇ ਵੀ ਚੱਲੀ ਜਾਂਦੇ। ਕੁੱਲ 5 ਲੱਖ ਰੁਪਇਆ ਕੀਮਤ ਹੈ ਇਹਦੀ, NOC ਆਪਾਂ ਇਹਦੀ ਦੇਵਾਂਗੇ।
ਅੱਛਾ ਅੱਛਾ।
ਕੈਸ਼ ਦਾ ਟਰੈਕਟਰ ਹੈ, 4 ਲੱਖ ਤੇ 85,000 ਦਾ ਟਰੈਕਟਰ ਦੇ, ਠੀਕ ਹੈ।
485।
ਉਦੋਂ ਬਾਅਦ ਇੱਕ ਆ ਨਾ ਡਾਊਨ ਮਾਡਲ ਟਰੈਕਟਰ ਆ ਗਿਆ, 2000 ਤੇ 2 ਮਾਡਲ, ਇਹ 60 ਹਾਰਸ ਪਾਵਰ ਵਾਲਾ।
ਅੱਛਾ ਅੱਛਾ।
ਇਹਨੂੰ ਦਿਖਾ ਸਾਰੇ ਨੂੰ ਟਰੈਕਟਰ।
ਇਹ ਤਕੜਾ ਬਹੁਤ ਹੈ ਯਾਰ ਹਨਾ।
ਇਹ ਤਾਂ ਜਦੋਂ ਆਏ ਸੀ ਨਾ, ਜਦੋਂ ਇਹਨਾਂ ਨੇ ਪੈਰ ਧਰਿਆ ਹੈਗਾ, ਜਦੋਂ ਇਹ ਕੰਪਨੀ ਆਪਣੀ ਇੰਡੀਆ ਦੇ ਵਿੱਚ ਆਈ ਸੀ ਤੇ ਉਦੋਂ ਤਾਂ ਫਿਰ ਇਹਨੂੰ ਉਹਦੇ ਅੱਖ ਨੂੰ ਭਾਲਣਾ ਪੈਂਦਾ ਸੀਗਾ।
ਹੂੰ ਹੂੰ
ਪਾਵਰ ਸਟੀਅਰਿੰਗ ਢਿੱਲੋਂ ਕੀਤਾ ਹੋਇਆ ਇਹ।
ਅੱਛਾ।
ਇਹ ਉਦੋਂ ਸਿੰਪਲ ਸਟੀਅਰਿੰਗ ਆਉਂਦਾ ਸੀ। ਆਹ ਦੇਖ ਲੈ, ਪੰਪ ਐਕਸਟਰਾ ਲੱਗਿਆ ਹੋਇਆ ਹੈਗਾ।
ਅੱਛਾ।
ਠੀਕ ਹੈ, ਆਹ ਲਿਫਟ ਵਾਲਾ ਪੰਪ ਆ ਗਿਆ, ਸਟੀਅਰਿੰਗ ਵਾਲਾ ਆ ਗਿਆ।
ਹਾਂ।
ਠੀਕ ਹੈ, ਉਹ ਟੈਂਕੀ ਲੱਗੀ ਵੀ ਐਕਸਟਰਾ। ਧੋਤਾ ਨਹੀਂ, ਜ਼ਿਮੀਂਦਾਰਾ ਟਰੈਕਟਰ ਆ ਜਮਾਂ।
ਅੱਛਾ।
ਠੀਕ ਹੈ, ਵੱਡੀ ਗੱਲ ਪੰਜਾਬ ਨੰਬਰ ਫਸਟ ਪਾਰਟੀ ਹੈ।
ਅਜੇ ਤੀਕ, ਹਾਂ।
ਹਜੇ ਤੀਕ ਪਹਿਲੇ ਨਾਂ ਹੀ ਪਿਆ ਹੈਗਾ। ਮੂਹਰਲੇ ਟਾਇਰ ਤਾਂ 30 35 ਪੈਸੇ ਆ, ਮਗਰਲੇ ਟਾਇਰ ਵੀ 90 ਪੈਸੇ।
ਅੱਛਾ।
ਟਰੈਕਟਰ ਸਾਰਾ ਤੁਰ ਫਿਰ ਕੇ ਦਿਖਾ ਦੇ, ਜਿਹੜੇ ਫੀਚਰ ਅੱਜ ਆਉਂਦੇ ਇਹ ਚ ਸਾਰੇ ਫੁੱਲ ਕਰਤੇ।
ਅੱਛਾ।
ਠੀਕ ਹੈ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ ਤੇ ਡਿਸਟ੍ਰੀਬਿਊਟਰ ਵੀ ਕਰਤਾ ਇਹਨੂੰ ਡਬਲ।
ਡਬਲ ਡਿਸਟ੍ਰੀਬਿਊਟਰ ਵੀ ਡਬਲ ਕਰਤਾ ਨਾ।
ਡਿਸਟ੍ਰੀਬਿਊਟਰ ਵੀ ਇਹਨੂੰ ਲੱਗਿਆ ਹੋਇਆ। ਘੱਟ ਬਜਟ ਦੇ ਵਿੱਚ ਵੱਡਾ 60 HP ਦਾ ਟਰੈਕਟਰ ਜੇ ਕਿਸੇ ਨੇ ਲੈਣਾ ਹੈ, ਆਪਦਾ ਚਾਅ ਵੀ ਪੂਰਾ ਕਰਨਾ, ਕੰਮ ਵੀ ਲੈਣਾ, ਅੱਜ ਕਿਸੇ ਦਾ ਬਜਟ ਲੋ ਆ, ਉਹਨੂੰ ਬਾਈ ਫੰਨੇ ਖਾਂ ਕੰਮ ਦੇਊਗਾ।
ਦੇਊਗਾ ਬਾਈ ਇਹ।
ਤੇ ਬਾਹੀ ਬਾਈ ਇਹ 100 ਕਿੱਲੇ ਦੀ ਚੋਂ ਆਇਆ ਤੇ ਭਲਾ 100 ਕਿੱਲੇ ਦੀ ਬਾਹੀ ਕਰ ਲਾ, ਨਾਮੀ ਬੰਦੇ ਦਾ ਟਰੈਕਟਰ ਹੈ।
ਅੱਛਾ।
ਠੀਕ ਹੈ।
ਚੰਗੀ ਬਾਹੀ ਵਾਲੇ ਕੋਲ
ਚੰਗੀ ਉਹਨੇ ਸਰਦਾਰ ਬੰਦੇ ਦਾ ਟਰੈਕਟਰ ਹੈ, 100 ਕਿੱਲਾ ਪੈਲੀ ਹੈ।
ਅੱਛਾ।
ਠੀਕ ਹੈ, ਇਹ ਧੋਤਾ ਧਤਾਇਆ ਹੈ ਨਹੀਂਗਾ। ਸੁੱਕਾ ਟਰੈਕਟਰ ਹੈ, ਫਿਟਿੰਗ ਵੇਖ ਲੈ ਇਧਰੋਂ ਪਾਵਰ ਸਟੀਅਰਿੰਗ ਦੀ ਪੂਰੀ ਪ੍ਰੋਪਰ, ਪਾਈਪਾਂ ਪੂਪਾਂ ਦੀ ਵਧੀਆ ਹੋਈ ਵੀ ਹੈ। ਇਹਨਾਂ ਮਾਡਲਾਂ ਦੇ ਵਿੱਚ ਪਾਵਰ ਆਉਂਦਾ ਨਹੀਂ ਹੁੰਦਾ ਢਿੱਲੋਂ।
ਅਗਲੇ ਨੇ ਕਰਾ ਲਿਆ, ਪਰ ਬਈ 100 ਕਿੱਲਾ ਜ਼ਮੀਨ ਸੀ, ਸ਼ੌਂਕ ਵੀ ਉਹ
ਠੀਕ ਹੈ, ਟਾਇਰ ਵੀ ਨਵੇਂ ਆ ਗਏ, 2000 ਮਾਡਲ ਦੋ ਹੈ, ਇੰਜਨ ਗੇਅਰ ਦਾ ਪੂਰਾ ਹੀ ਚੰਗਾ।
ਅੱਛਾ।
ਦੇਖ ਹੁਣ ਆਏ ਨੂੰ ਉਹਦੇ ਆਖਣ ਨੂੰ 22 ਸਾਲ 23 ਹੋ ਗਏ।
23 ਸਾਲ ਹੋ ਗਏ।
ਉਮਰ ਤਾਂ 23 ਸਾਲ ਦੀ ਹੈਗੀ ਐ। ਉਮਰ ਦੇ ਲਿਹਾਜ਼ ਨਾਲ ਤਾਂ ਜੇ ਆਪਾਂ ਉਮਰ ਕਹੀਏ, ਉਮਰ ਤਾਂ ਬੰਦੇ ਦੀ ਘਟਦੀ ਹੈ ਨਾ, ਆਪਣੇ ਵੀ ਚਿੱਟੇ ਆ ਗਏ।
ਆ ਗਏ।
ਕਿਸੇ ਟਾਈਮ 'ਚ ਆਪਣੇ ਦਾੜ੍ਹੀ ਵੀ ਨਹੀਂ ਫੁੱਟੀ ਸੀਗੀ।
ਦਾੜ੍ਹੀ ਵੀ ਨਹੀਂ ਫੁੱਟੀ ਸੀ।
ਠੀਕ ਹੈ, ਉਹ ਚੀਜ਼ ਹੈ ਇਹਦੀ। ਪਰ ਵੀ ਕਹਿੰਦਾ ਹੁੰਦਾ ਬੁੱਢੜਾ ਨਾ ਜਾਣੀਂ ਪੱਟ ਦੂ ਚੁਗਾਠ ਨਹੀਂ, ਇਹ ਪੁਰਾਣਾ ਖੁੰਡ ਹੈ। ਠੀਕ ਹੈ।
ਬਿਲਕੁਲ।
ਤੇ ਕੰਮ ਦੇਊਗਾ। ਆ ਰੰਗ ਰੁੰਗ ਨਾ ਹਜੇ ਇਹਨੂੰ ਧੋਤਾ ਨਹੀਂ ਸੀ ਮਾਰ ਕੇ, ਸਾਰਾ ਓਰੀਜਨਲ ਹੈ।
ਬਾਕੀ ਯਾਰ ਇਹ ਰੰਗ ਤਾਂ ਨਾ ਬਾਹਲਾ ਵਧੀਆ ਰੰਗ
ਆ। ਆਹ ਚੀਜ਼ਾਂ ਪਤਾ ਦੇਖਣ ਵਾਲੀਆਂ ਕੀ ਹੁੰਦੀਆਂ? ਆਹ ਚੀਜ਼ ਦੇਖ ਵੀ ਇੱਥੋਂ ਇਹਨਾਂ ਦੇ ਆਮ ਗਲਾਈ ਆ ਜਾਂਦੀ ਹੁੰਦੀ। ਆਹ ਜਿਹੜੀ ਜਾਲੀ ਹੈ, ਉਵੇਂ ਪਈ ਆ ਪ੍ਰੋਪਰ। ਮਗਰਾੜਾਂ ਦੇ ਪੁਰਾਣਾ ਮੰਨ ਕੇ ਚੱਲ ਵੀ ਰੰਗ ਵੱਜ ਗਿਆ। ਚੱਲ ਕੋਈ ਗੱਲ ਨਹੀਂ, ਕਿਸੇ ਨੇ ਨਵੇਂ ਹੀ ਲਾਏ ਆ ਤੇ ਪਰ ਟੁੱਟ ਭੱਜ ਕਿਤੋਂ ਨਹੀਂ। ਟਰੈਕਟਰ ਦੀ ਬਾਡੀ ਲਾਈਨ ਦਾ ਪੂਰਾ ਚੰਗਾ, ਰੇਤਾ ਰਵਾ ਪਿਆ ਹੀ ਨਜਾਇਜ਼ ਆ ਉੱਤੇ। ਠੀਕ ਹੈ, ਯਾਰ ਜਿਹਨੇ ਲੈਣਾ ਹੈ ਧੱਕੇ ਹੀ ਦੇ ਦੂ।
ਉਹਦੇ ਲਈ ਜਮਾ ਨਹੀਂ ਧੱਕੇ ਹੀ ਦੇ ਦੂ, ਗੱਲ ਵੱਖਰੀ।
ਧੱਕੇ ਦੇ ਦੂਗਾ। ਪੰਜਾਬ ਨੰਬਰ ਟਰੈਕਟਰ ਆ, double clutch, power steering, double distributor। ਯਾਰ ਹੋਰ ਦੱਸ ਹੁਣ ਫਿਰ, ਪੁਰਾਣੇ ਮਾਡਲਾਂ ਦੇ ਵਿੱਚ ਬਹੁਤ ਸਹੂਲਤਾਂ ਆ ਗਈਆਂ ਤੇ ਡਿਮਾਂਡ ਕਰੀ ਆ 2 ਲੱਖ ਤੇ 70 ਹਜ਼ਾਰ।
ਕਿੱਥੋਂ ਕੁ ਤੱਕ ਹੋ ਜੂ ਫਿਰ ਇਹ?
ਮਣੀ ਰਾਮ ਤਾਂ ਮਾਲਕ ਦਾ 2.5 ਲੱਖ ਰੁਪਏ ਦਾ।
ਅੱਛਾ।
ਬਾਕੀ ਮੌਕੇ ਤੇ ਮਾਣ ਤਾਣ ਹੋ।
ਮੌਕੇ ਤੇ ਮਾਣ ਤਾਣ।
ਗੱਲ ਇਹ ਨਹੀਂ ਵੀ ਰੇਟ ਜ਼ਿਆਦੇ ਹੈ। 30 ਤੋਂ 35 ਹਜ਼ਾਰ ਰੁਪਏ ਤਾਂ ਦੋਸਤੋ ਇਹਦੇ ਪਾਵਰ ਸਟੀਅਰਿੰਗ ਤੇ ਲੱਗ ਜਾਂਦਾ ਕਰ।
ਲੱਗ ਗਿਆ ਬਾਈ।
ਠੀਕ ਹੈ। ਫਿਰ ਇਹਦੇ ਟਾਇਰ ਨਵੇਂ ਆ।
ਟਾਇਰ ਆ ਗਏ ਚੰਗੇ। ਬਾਕੀ
ਦੂਜਾ ਬਾਈ ਜਿਹੜਾ ਡਿਸਟ੍ਰੀਬਿਊਟਰ ਲੱਗਿਆ, ਜੇ ਨਿੱਕੀਆਂ ਨਿੱਕੀਆਂ ਕਮੀਆਂ ਦੇ ਵਿੱਚ ਆਪਾਂ ਗੱਲਾਂ ਦੇ ਵਿੱਚ ਜਾ ਵੜੀਏ, ਪੈਸੇ ਲੱਗਦੇ ਬੜੇ ਆ। ਇਸ ਬਜਟ ਦੇ ਵਿੱਚ ਇਹ ਰਾਸ਼ਾ ਨਹੀਂ ਆਉਂਦਾ ਤੇ 60 ਹਾਰਸ ਪਾਵਰ ਦਾ ਟਰੈਕਟਰ ਲੈਣਾ
ਤੇ ਗਿਣਨ ਵੀ ਕੁਝ ਨਹੀਂ ਦਿੰਦਾ ਇਹ।
ਕੁਝ ਵੀ ਨਹੀਂ। ਅੱਜ ਨਵਾਂ ਟਰੈਕਟਰ 10 ਲੱਖ ਰੁਪਏ ਦਾ ਹੋ ਗਿਆ, ਕੋਈ ਵੀ ਲੈਣ ਲਾਵੜਾ 8, 8.5 ਤੋਂ 10 ਲੱਖ ਰੁਪਏ ਦੇ ਵਿੱਚ ਜਾ ਵੜਿਆ ਟੂ ਵੀਲ ਟਰੈਕਟਰ।
ਬਿਲਕੁਲ।
ਠੀਕ ਹੈ, ਤੇ ਇਸ ਬਜਟ ਦੇ ਵਿੱਚ ਅੱਜ ਕੱਲ੍ਹ ਜੇ ਆਪਾਂ ਕਹੀਏ ਸਹਾਇਕ ਟਰੈਕਟਰ ਆਉਂਦਾ ਤੇ ਇਹ ਫੁੱਲ ਵਾਹੀ ਵਾਲਾ ਟਰੈਕਟਰ ਹੈ। ਅੱਜ ਕੱਲ੍ਹ ਸਿਸਟਮ ਚੱਲਦਾ ਨਾ, ਕਈ ਬੰਦਿਆਂ ਦਾ ਬਜਟ ਲੋ ਹੁੰਦਾ, ਉਹਨਾਂ ਨੇ ਹੁਣ ਸੁਪਰ ਸੀਡਰ ਦਾ ਅੱਗੇ ਜ਼ਮਾਨਾ ਆਊਗਾ, ਉਹਨੂੰ ਯਾਰ ਦਿਵਾਲੀ ਨਹੀਂ ਹੈ।
ਨਾਲ ਦੀ ਨਾਲ ਮਾੜੀ ਮੋੜ ਸਰਵਿਸ, ਪੈਸੇ 2 ਰੁਪਏ ਲਾਈ ਚੱਲ।
ਬਾਕੀ ਲੰਬਾਈ ਹੈ ਨਾ ਇਹਦੀ ਟਰੈਕਟਰ, ਹੈਨਾ?
ਲੰਮਾ ਟਰੈਕਟਰ ਹੈ। ਤੇ ਅੱਜ ਕੱਲ ਜਿਹੜਾ ਮੁੰਡੇ ਚਾਹੁੰਦੇ ਆ ਵੀ ਵੱਡਾ ਕੰਮ ਪਾਵਰ ਦਾ ਹੁੰਦਾ ਹੈ।
ਬਸ ਉਹ ਹੈਗਾ, ਪਾਵਰ ਹੈ।
ਪਾਵਰ ਹੈਗਾ। ਫਿਰ ਇਹ ਵੀ ਹੈ, ਇਹ ਤੂੜੀ ਵਾਲੇ ਰੀਪਰ ਤੇ ਵੀ ਕੰਮ ਦੇ ਜੂਗਾ। ਇਹ ਤੋਂ ਬਾਅਦ ਯਾਰ ਡੈਂਪਰ ਤੇ ਲਾ ਲਾ, ਕਿਸੇ ਬੰਦੇ ਨੇ ਆਪਦਾ ਨਵਾਂ ਰੁਜ਼ਗਾਰ ਚਲਾਉਣਾ ਹੈ, ਵੱਡਾ ਟਰੈਕਟਰ ਕੰਮ ਦੇਊਗਾ, ਜਿਹੜਾ ਮਰਜ਼ੀ ਕਿਰਾਏ ਦਾ ਕੰਮ ਕਰੀ ਜਾ ਸੰਭਾਲ ਕੇ।
ਅੱਛਾ, ਜਿੰਨਾ ਚਿਰ ਕੰਮ ਲੈ ਕੇ ਓਨੇ ਦੇ ਨੇੜੇ ਤੇੜੇ ਫੇਰ ਵਿਕ ਜਾ।
ਅੱਛਾ, ਜਿੰਨੇ ਦਾ ਆਪਾਂ ਅੱਜ ਲਵਾਂਗੇ, ਇਹ ਤੋਂ ਸਾਲ ਕੰਮ ਲੈ ਕੇ ਇਹ 10-5 ਹਜ਼ਾਰ ਦੇ ਇੱਧਰ ਉੱਧਰ ਫਿਰ ਵਿਕ ਕਿਉਂਕਿ ਇਹ ਅੱਜ ਕੱਲ ਯਾਰ ਇਹ ਸਮਝ ਲਾ ਵੀ ਤੂੰ ਮਿੱਟੀ ਦਾ ਭਾਅ ਹੋ ਗਿਆ ਆਹ ਰੇਟਾਂ ਦੇ ਵਿੱਚ।
ਇੱਧਰ ਉੱਧਰ ਵਿਕ ਜੂ, ਹਨਾ? ਬਿਲਕੁਲ।
ਠੀਕ ਹੈ। ਟਰੈਕਟਰ ਵਧੀਆ ਹੈ। ਜੇ ਕਿਸੇ ਵੀਰ ਨੇ ਲੈਣਾ ਹੈ, ਨੰਬਰ ਆਪਣਾ ਸਕਰੀਨ ਤੇ ਚੱਲੀ ਜਾਂਦਾ ਹੈ। ਆਪਣੇ ਨਾਲ ਕੰਟੈਕਟ ਕਰ ਲਿਓ। ਫੋਨ ਨਾ ਚੱਕਿਆ ਜਾਵੇ, ਆਪਣੀ ਉਹੀ ਗੱਲ ਆ ਵੀ ਆਪਣੇ ਨੂੰ WhatsApp ਤੇ ਮੈਸੇਜ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ, ਕਮੈਂਟ, ਸ਼ੇਅਰ ਕਰਿਓ, ਸਾਡੇ ਪੇਜ ਨੂੰ ਕਰਿਓ ਫੋਲੋ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।